ਜਿਹੜੀ ਜਿਹੜੀ ਸਾਡੀ ਅਸੈਸਮੈਂਟ ਹੈਗੀ ਕਿ ਇੱਕ ਬਹੁਤ ਵੱਡੀ ਸਕਸੈਸ ਮਿਲੀ ਹੈ। ਇਸ ਦੇ ਵਿੱਚ ਮੈਂ ਸਮਝਦਾ ਕਿ ਇੱਕ ਇਹ ਮਿਸਾਲ ਹੈ, ਸਾਰੇ ਇੰਡੀਆ ਦੇ ਵਿੱਚ ਹੀ ਨਹੀਂ, ਮੈਂ ਤੇ ਗਲੋਬਲ ਮਿਸਾਲ ਕਹਾਂਗਾ।
ਆਹ ਬੇਨਤੀ ਪੜਿਓ ਸਾਡੀ, ਸਾਡਾ ਪਿੰਡ ਵਿਕਾਊ ਹੈ, ਅਸੀਂ ਅੱਕ ਕੇ ਵੇਚਣਾ ਚਾਹੁੰਦੇ ਹਾਂ ਆਪਦੇ ਪਿੰਡ ਨੂੰ। ਸਾਡੇ ਪਿੰਡ ਦਾ ਦੁਕਾਨਦਾਰ, ਮਜ਼ਦੂਰ, ਸਾਡੇ ਪਿੰਡ ਦੀਆਂ ਧੀਆਂ ਭੈਣਾਂ ਸੇਫ ਨਹੀਂ ਰਹੀਆਂ, ਸਾਡੇ ਪਿੰਡ ਦੇ ਫੌਜੀ ਜਵਾਨ ਸੇਫ ਨਹੀਂ ਰਹੇ। ਚਿੱਟਾ ਵੇਚਣ ਵਾਲੇ ਦੁੱਕੀ ਦੇ ਬੰਦੇ ਕਹਿੰਦੇ ਅਸੀਂ ਚਿੱਟਾ ਵੇਚਾਂਗੇ, ਜੇ ਤੂੰ ਰੋਕਿਆ ਤੇ ਉਹਨੂੰ ਕੀ ਅੰਜਾਮ ਮਿਲਿਆ? ਉਹਦੀਆਂ ਸ਼ਰੇਆਮ ਘਰੇ ਆ ਕੇ ਲੱਤਾਂ ਤੋੜ ਕੇ ਗਏ ਆ। ਕਿ ਯਾਰ ਸਾਡਾ ਪੰਜਾਬ ਯੂਪੀ ਬਿਹਾਰ ਤੋਂ ਵੀ ਮਾੜਾ ਹੋ ਗਿਆ, ਕਿ ਅਸੀਂ ਆਪਦਾ ਪਿੰਡ ਵੇਚ ਗਏ, ਕਿ ਅਸੀਂ ਆਪਦੇ ਪਿੰਡ ਦੇ ਵਿੱਚ ਨਾ ਰਹੀਏ। ਮੈਂ ਆਪਦੀ ਬੱਚੀ ਦੀ ਸਹੁੰ ਖਾ ਕੇ ਕਹਿਣਾ, ਆ ਮੇਰੀ ਗੁੜੀਆ ਚਾਰ ਮਹੀਨੇ ਦੀ ਮੇਰੀ ਗੋਦ ਦੇ ਵਿੱਚ, ਮੈਂ ਇਹਦੀ ਸਹੁੰ ਖਾ ਕੇ ਕਹਿਣਾ, ਜੇ ਇੱਕ ਵੀ ਗੱਲ ਮੈਂ ਝੂਠ ਕੀਤੀ ਹੋਵੇ ਵੀ ਉਹ ਚਿੱਟੇ ਵਾਲਿਆਂ ਨੇ ਸ਼ਰੇਆਮ ਫੌਜੀ ਲੱਤਾਂ ਤੋੜੀਆਂ ਪਿੰਡ ਦੇ ਵਿੱਚ ਆ ਕੇ। ਸਾਡੇ ਥਾਣਾ ਕੋਟਫੱਤੇ ਦਾ ਮਨੀਸ਼ ਕੁਮਾਰ SHO ਮੈਨੂੰ ਆ ਕੇ ਧਮਕਾਉਂਦਾ ਪਿੰਡ ਦੇ ਵਿੱਚ। ਇਹਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਂਦਾ ਕਿ ਮੈਂ ਸੱਚ ਨਾਲ ਖੜਾ।
ਚਲਾਓ ਜੀ ਸਦਕੇ ਯੁੱਧ ਨਸ਼ਿਆਂ ਵਿਰੁੱਧ ਚਲਾਓ। ਮਿਸਾਲੀ ਕਾਰਵਾਈ ਕਰਨ ਦੀਆਂ ਗੱਲਾਂ ਕਹਿ ਕੇ ਖੁਦ ਨੂੰ ਤਸੱਲੀ ਦਿਓ, ਆਪ ਦੇ ਨੰਬਰ ਵੀ ਬਣਾਓ, ਪਰ ਇੱਕ ਵਾਰ ਏਸੀ ਕਮਰਿਆਂ ਚੋਂ ਜ਼ਮੀਨ ਤੇ ਵੀ ਆਓ। ਜਨਾਬ, ਇਸ ਪਿੰਡ ਨੂੰ ਵਿਕਣੋਂ ਵੀ ਤਾਂ ਬਚਾਓ, ਇਸ ਸਾਬਕਾ ਫੌਜੀ ਨੂੰ ਇਨਸਾਫ ਵੀ ਦਿਵਾਓ, ਨਾਲ ਹੌਸਲਾ ਤਾਂ ਵਧਾਓ ਉਸ ਨੌਜਵਾਨ ਦਾ, ਉਸ ਪਿਓ ਦਾ ਜੋ ਆਖ ਰਿਹਾ ਹੈ ਕਿ ਪੰਜਾਬੀਓ ਮੇਰੀ ਧੀ ਪਾਲ ਲਿਓ।
ਅੱਖਾਂ ਦੇ ਵਿੱਚੋਂ ਹੰਝੂ ਇਸ ਕਰਕੇ ਆ ਗਏ, ਐਸ ਕਰਕੇ ਆ ਬੱਚੀ ਕਰਕੇ। ਮੈਂ ਕਿਹਾ ਵੀ ਇਹਦਾ ਪਿਓ ਕੱਲ ਨੂੰ ਮੈਂ ਮਰ ਜਾਊ, ਕੋਈ ਗੱਲ ਨਹੀਂ ਹੈ, don't worry. ਤਾਂ ਕਰਕੇ ਅੱਖਾਂ ਦੇ ਵਿੱਚੋਂ ਹੰਝੂ ਆ ਗਏ। ਮੈਂ ਬਸ ਪੰਜਾਬ ਦੇ ਲੋਕਾਂ ਨੂੰ ਇਹੀ ਅਪੀਲ ਕਰਦਾ, ਮੇਰੀ ਬਸ ਇਹਦੀ ਬਸ ਇਹਦੀ ਅਪੀਲ ਕਰਦਾ, ਇਹਨੂੰ ਭਾਲ ਲਿਓ ਬਾਈ ਬਣ ਕੇ।
ਛੱਡੋ ਜਨਾਬ, ਪੰਜਾਬੀਓ ਤੁਸੀਂ ਹੀ ਖਬਰਦਾਰ ਹੋ ਜਾਓ। ਜੇਕਰ ਤਸਕਰਾਂ ਖਿਲਾਫ, ਮਾੜੇ ਅਨਸਰਾਂ ਖਿਲਾਫ ਕਾਰਵਾਈ ਕੀਤੀ ਤਾਂ ਖਾਮਿਆਜ਼ਾ ਭੁਗਤਣ ਲਈ ਤਿਆਰ ਹੋ ਜਾਓ ਤੇ ਅਜਿਹੇ ਸਰਕਾਰ ਤੇ ਸਿਸਟਮ ਨੂੰ ਲੱਖ ਦੀਆਂ ਲਾਹਣਤਾਂ ਵੀ ਪਾਓ। ਕੀ ਤੁਸੀਂ ਇਸ ਗੱਲ ਦਾ ਅੰਦਾਜ਼ਾ ਵੀ ਲਗਾ ਸਕਦੇ ਹੋ ਕਿ ਉਹ ਸ਼ਖਸ ਕਿੰਨਾ ਟੁੱਟਿਆ ਹੋਣਾ ਹੈ ਜੋ ਇਹ ਪੋਸਟਰ ਹੀ ਲਗਾ ਦੇਵੇ ਕਿ ਮੇਰਾ ਸਾਰਾ ਪਿੰਡ ਵਿਕਾਊ ਹੈ? ਜੋ ਆਪਣੀ ਚੰਦ ਮਹੀਨਿਆਂ ਦੀ ਧੀ ਨੂੰ ਗੋਦੀ ਚੁੱਕ ਹੰਝੂ ਬਹਾ ਰਿਹਾ ਹੋਵੇ ਤੇ ਆਖਣ ਨੂੰ ਮਜਬੂਰ ਹੋ ਜਾਵੇ ਕਿ ਕੱਲ ਨੂੰ ਮੇਰੇ ਨਾਲ ਕੀ ਹੋਣਾ ਹੈ ਕੁਝ ਪਤਾ ਨਹੀਂ, ਪੰਜਾਬੀਓ ਮੇਰੀ ਧੀ ਪਾਲ ਲਿਓ। ਮਾਮਲਾ ਕੀ ਹੈ? ਜੇਕਰ ਤੁਹਾਡੇ ਧਿਆਨ 'ਚ ਨਹੀਂ ਹੈ ਤਾਂ ਇੱਕ ਇੱਕ ਕਰਕੇ ਇੱਕ ਇੱਕ ਤਸਵੀਰ ਵਿਖਾ ਕੇ ਤੁਹਾਨੂੰ ਪੂਰਾ ਮਾਮਲਾ ਸਮਝਾਉਂਦੇ ਹਾਂ ਤੇ ਸਰਕਾਰ ਜੀ ਨੂੰ ਵੀ ਸ਼ੀਸ਼ਾ ਵਿਖਾਉਂਦੇ ਹਾਂ।
Bathinda ਜ਼ਿਲ੍ਹੇ ਦੇ ਪਿੰਡ ਭਾਈ ਬਖਤੌਰ 'ਚ ਲੰਘੇ ਦਿਨੀ ਇੱਕ ਸਾਬਕਾ ਫੌਜੀ ਰਣਬੀਰ ਸਿੰਘ ਨੂੰ ਸ਼ਰੇਆਮ ਕੁੱਟਿਆ ਗਿਆ। ਉਸ ਦੀਆਂ ਦੋਵੇਂ ਹੀ ਲੱਤਾਂ ਤੋੜ ਦਿੱਤੀਆਂ ਗਈਆਂ, ਕਿਉਂਕਿ ਸ਼ਾਇਦ ਇਸ ਸਾਬਕਾ ਫੌਜੀ ਨੇ ਸੋਚਿਆ ਹੋਣਾ ਹੈ ਕਿ ਜਿਵੇਂ ਉਸਨੇ ਸਰਹੱਦਾਂ ਤੇ ਦੇਸ਼ ਦੇ ਦੁਸ਼ਮਣਾਂ ਤੋਂ ਦੇਸ਼ ਦੀ ਰਾਖੀ ਕੀਤੀ ਹੈ, ਨਸ਼ਾ ਤਸਕਰਾਂ ਤੋਂ ਆਪਣਾ ਪਿੰਡ ਵੀ ਬਚਾ ਲਵੇਗਾ। ਪਰ ਸ਼ਾਇਦ ਇਹ ਨਸ਼ਾ ਤਸਕਰਾਂ ਦੇ ਵਧੇ ਹੋਏ ਹੌਸਲੇ ਤੋਂ ਬੇਖਬਰ ਸੀ। ਸਾਬਕਾ ਫੌਜੀ ਦੀਆਂ ਲੱਤਾਂ ਤੋੜਨ ਤੋਂ ਬਾਅਦ police ਨੇ ਕਾਰਵਾਈ ਕਰਦਿਆਂ ਦੋ ਮੁਲਜ਼ਮਾਂ ਨੂੰ ਕਾਬੂ ਕੀਤਾ, ਜਿਨ੍ਹਾਂ ਦੀਆਂ ਲੱਤਾਂ ਦਾ ਹਾਲ ਵੀ ਤੁਸੀਂ ਵੇਖ ਲਓ। ਸਾਬਕਾ ਫੌਜੀ ਰਣਬੀਰ ਸਿੰਘ ਨਾਲ ਜੋ ਹੋਇਆ, ਉਸ ਤੋਂ ਬਾਅਦ ਪੂਰੇ ਪਿੰਡ 'ਚ ਹੀ ਸਹਿਮ ਦਾ ਮਾਹੌਲ ਹੈ। ਇਸ ਤਸਵੀਰ 'ਚ ਉਹਨਾਂ ਨਾਲ ਨਜ਼ਰ ਆ ਰਹੇ ਨੌਜਵਾਨ Lakhvirsinghsidhu ਉਰਫ ਲੱਖੀ ਨੇ ਰੋਸ ਜ਼ਾਹਰ ਕਰਨ ਦੇ ਲਈ ਤੇ ਸਰਕਾਰ ਤੇ ਪ੍ਰਸ਼ਾਸਨ ਨੂੰ ਸ਼ੀਸ਼ਾ ਵਿਖਾਉਣ ਦੇ ਲਈ ਪਿੰਡ ਦੀ ਇੱਕ ਕੰਧ ਤੇ ਪੋਸਟਰ ਲਗਾ ਦਿੱਤਾ ਹੈ ਤੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵੀ ਪਾ ਦਿੱਤੀ ਕਿ ਭਾਈ ਸੇਲ ਸੇਲ ਸੇਲ, ਪਿੰਡ ਔਨ ਸੇਲ, ਯਾਨੀ ਕਿ ਸਾਰਾ ਪਿੰਡ ਵਿਕਾਊ ਹੈ।
ਆਹ ਬੇਨਤੀ ਪੜਿਓ ਸਾਡੀ, ਸਾਡਾ ਪਿੰਡ ਵਿਕਾਊ ਹੈ। ਇਹ ਲਿਖਣ ਦਾ ਮਕਸਦ ਕੀ ਆ, ਉਹ ਵੀ ਮੈਂ ਤੁਹਾਨੂੰ ਦੱਸਦਾ ਕਿ ਸਾਡਾ ਪਿੰਡ ਕਿਉਂ ਵਿਕਾਊ ਹੈ। ਅਸੀਂ ਅੱਕ ਕੇ ਵੇਚਣਾ ਚਾਹੁੰਦੇ ਆ ਆਪਦੇ ਪਿੰਡ ਨੂੰ। ਸਾਡਾ ਪਿੰਡ ਭਾਈ ਬਖਤੌਰ ਜ਼ਿਲ੍ਹਾ Bathinda ਦੇ ਵਿੱਚ ਪੈਂਦਾ ਮਾਨ ਸਾਹਿਬ। ਸਾਡਾ ਪਿੰਡ ਭਾਈ ਬਖਤੌਰ ਉਹ ਪਿੰਡ ਆ, ਆਸੇ-ਪਾਸੇ ਏਰੀਏ ਦੇ ਵਿੱਚੋਂ ਸਾਡੇ ਪਿੰਡ ਦੇ ਸਭ ਤੋਂ ਵੱਧ ਨੌਜਵਾਨ ਆ ਜਿਹੜੇ ਉਹ ਫੌਜ ਦੇ ਵਿੱਚ ਭਰਤੀ ਨੇ। ਸਾਡੇ ਪਿੰਡ ਦਾ ਦੁਕਾਨਦਾਰ, ਮਜ਼ਦੂਰ, ਸਾਡੇ ਪਿੰਡ ਦੀਆਂ ਧੀਆਂ ਭੈਣਾਂ ਸੇਫ ਨਹੀਂ ਰਹੀਆਂ, ਸਾਡੇ ਪਿੰਡ ਦੇ ਫੌਜੀ ਜਵਾਨ ਸੇਫ ਨਹੀਂ ਰਹੇ। ਚਿੱਟਾ ਵੇਚਣ ਵਾਲੇ ਦੁੱਕੀ ਦੇ ਬੰਦੇ ਕਹਿੰਦੇ ਅਸੀਂ ਚਿੱਟਾ ਵੇਚਾਂਗੇ, ਜੇ ਤੂੰ ਰੋਕਿਆ ਤੇ ਉਹਨੂੰ ਕੀ ਅੰਜਾਮ ਮਿਲਿਆ? ਉਹਦੀਆਂ ਸ਼ਰੇਆਮ ਘਰੇ ਆ ਕੇ ਲੱਤਾਂ ਤੋੜ ਕੇ ਗਏ ਆ ਕਿ ਯਾਰ ਸਾਡਾ ਪੰਜਾਬ ਯੂਪੀ ਬਿਹਾਰ ਤੋਂ ਵੀ ਮਾੜਾ ਹੋ ਗਿਆ, ਕਿ ਅਸੀਂ ਆਪਦਾ ਪਿੰਡ ਵੇਚ ਜੀਏ, ਕਿ ਅਸੀਂ ਆਪਦੇ ਪਿੰਡ ਦੇ ਵਿੱਚ ਨਾ ਰਹੀਏ। ਸਾਡੇ ਪਿੰਡ ਦੇ ਦੁਕਾਨਦਾਰ, ਕਿਸਾਨ, ਮਜ਼ਦੂਰ ਸਭ ਡਰੇ ਹੋਏ ਨੇ ਇਹਨਾਂ ਚਿੱਟੇ ਵਾਲਿਆਂ ਤੋਂ। ਲੋਕ ਘਰਾਂ ਚੋਂ ਬਾਹਰ ਨਿਕਲਣ ਤੋਂ ਡਰਦੇ ਨੇ। ਜੇ ਕੋਈ ਘਰਾਂ ਚੋਂ ਬਾਹਰ ਨਿਕਲਦਾ, ਇਹ ਦੁੱਕੀ ਦੇ ਨਸ਼ੇੜੀ ਘਰਾਂ ਦੇ ਵਿੱਚ ਆ ਕੇ ਸ਼ਰੇਆਮ ਲੱਤਾਂ ਤੋੜ ਕੇ ਜਾਂਦੇ ਨੇ। ਇਹ ਲਿਖਣ ਦਾ ਸੰਦਰਭ ਆ ਜਿਹੜਾ, ਇਹ ਲਿਖਣ ਦਾ ਕਾਰਨ ਕੀ ਆ ਕਿ ਅਸੀਂ ਡਰੇ ਹੋਏ ਆ, ਅਸੀਂ ਪਿੰਡ ਵੇਚਣ ਨੂੰ ਤਿਆਰ ਆ, ਅਸੀਂ ਘਰ ਛੱਡਣ ਨੂੰ ਤਿਆਰ ਆ। ਸਾਡਾ ਪਿੰਡ ਆਹ ਹਾਲਾਤ ਹੋਏ ਪਏ ਨੇ। ਚਿੱਟੇ ਵਾਲੇ ਸ਼ਰੇਆਮ ਨਾਲ ਤਾਂ ਕਹਿੰਦੇ ਚਿੱਟਾ ਵੇਚਾਂਗੇ, ਰੋਕ ਕੇ ਦਿਖਾਓ। ਇਹ ਬੰਦਿਆਂ ਦੇ ਪਹਿਲਾਂ ਦਸ ਦਸ ਪਰਚੇ ਦਰਜ ਨੇ ਚਿੱਟੇ ਦੇ, ਤੇ ਇਹਨਾਂ ਨੂੰ ਡਰ ਕਿਉਂ ਨਹੀਂ, ਖੌਫ ਕਿਉਂ ਨਹੀਂ? ਕਿਉਂਕਿ ਜ਼ਮਾਨਤਾਂ ਕਰਾ ਕੇ ਬਾਹਰ ਆ ਜਾਂਦੇ ਨੇ, ਸੈਟਿੰਗਾਂ ਨੇ ਇਹਨਾਂ ਦੀਆਂ, ਇਹਨਾਂ ਕੋਲੇ ਪੈਸੇ ਨੇ। ਰਾਤ ਸ਼ਰੇਆਮ ਬੰਦੇ ਦੀਆਂ ਲੱਤਾਂ ਤੋੜ ਕੇ ਫੈਰ ਕਰਕੇ ਇਹ ਕਹਿ ਕੇ ਗਏ ਆ ਕਿ ਸਾਡੀ police ਨਾਲ ਵੀਹ ਹਜ਼ਾਰ ਰੁਪਏ 'ਚ ਸੈਟਿੰਗ ਹੋਈ ਆ, ਸਾਡਾ ਕਰਾ ਲਿਓ ਜੋ ਹੁੰਦਾ ਹੋਇਆ।
ਸ਼ਾਇਦ ਇਸਨੇ ਸੋਚਿਆ ਸੀ ਕਿ ਇਸ ਤੋਂ ਬਾਅਦ ਸੁੱਤਾ ਪ੍ਰਸ਼ਾਸਨ ਜਾਗੇਗਾ, ਕਾਰਵਾਈ ਕਰੇਗਾ, ਪਰ ਇਹ ਨੌਜਵਾਨ ਮੁੜ ਜਦੋਂ ਸੋਸ਼ਲ ਮੀਡੀਆ ਤੇ ਆਇਆ ਤਾਂ ਹਰ ਕੋਈ ਹਿੱਲ ਗਿਆ, ਕਿਉਂਕਿ ਇਸ ਦੀ ਗੋਦ ਵਿੱਚ ਇਸ ਦੀ ਚੰਦ ਮਹੀਨਿਆਂ ਦੀ ਧੀ ਸੀ, ਅੱਖਾਂ 'ਚ ਹੰਝੂ ਸੀ। ਇਸ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਸੀ ਕਿ ਨਸ਼ਾ ਤਸਕਰਾਂ ਖਿਲਾਫ ਬੋਲਣ ਦੇ ਬਦਲੇ ਉਸ ਨੂੰ ਇੱਕ SHO, ਜੀ ਹਾਂ, ਇੱਕ SHO ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਥਾਣਾ ਕੋਟਫੱਤਾ ਦਾ SHO ਮਨੀਸ਼ ਕੁਮਾਰ ਉਸ ਨੂੰ ਐਨਕਾਊਂਟਰ ਦੀਆਂ ਧਮਕੀਆਂ ਦੇ ਰਿਹਾ ਹੈ।
ਸਾਡੇ ਥਾਣਾ ਕੋਟਫੱਤਾ ਦਾ ਮਨੀਸ਼ ਕੁਮਾਰ SHO ਮੈਨੂੰ ਆ ਕੇ ਧਮਕਾਉਂਦਾ ਪਿੰਡ ਦੇ ਵਿੱਚ, ਮੈਂ ਤੇਰਾ ਐਂ ਕਰ ਦੂੰ, ਮੈਂ ਤੇਰਾ ਬਾਹ ਕਰ ਦੂੰ। ਕੀ ਕਰ ਦੇਗਾ ਯਾਰ? ਕਰਦੇ ਯਾਰ, ਮਤਲਬ ਮਾਰ ਦੇਗਾ, ਫਿਰ ਕੀ ਹੋ ਜਾਊਗਾ? ਇਹਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਂਦਾ ਕਿ ਮੈਂ ਸੱਚ ਨਾਲ ਖੜਾ, ਸੱਚ ਨਾਲ ਖੜਾ ਰਹੂੰਗਾ। ਅੱਖਾਂ ਦੇ ਵਿੱਚੋਂ ਹੰਝੂ ਇਸ ਕਰਕੇ ਆ ਗਏ, ਐਸ ਕਰਕੇ ਆ ਬੱਚੀ ਕਰਕੇ। ਮੈਂ ਕਿਹਾ ਵੀ ਇਹਦਾ ਪਿਓ ਕੱਲ ਨੂੰ ਮੈਂ ਮਰ ਜਾਊਂਗਾ, ਕੋਈ ਗੱਲ ਨਹੀਂ ਯਾਰ, don't worry. ਤਾਂ ਕਰਕੇ ਅੱਖਾਂ ਦੇ ਵਿੱਚੋਂ ਹੰਝੂ ਆ ਗਏ। ਤੂੰ ਯਾਰ ਥਾਣੇ ਦਾ ਇੱਕ SHO ਆ, ਤੇਰੇ ਵਰਦੀ ਪਾਈ ਹੋਈ ਆ, ਬਿਨਾਂ ਵਰਦੀ ਤੋਂ ਮੈਨੂੰ ਇਹ ਗੱਲ ਕਹਿ ਕੇ ਦਿਖਾ। ਮੈਂ ਵੀ ਜੱਟ ਦਾ ਪੁੱਤ ਹਾਂ ਮਨੀਸ਼ ਕੁਮਾਰ ਜੀ, ਨਸ਼ੇ ਦੀ ਹਾਰ ਨਾਲ ਨਹੀਂ ਹੈਗਾ। ਮੈਂ ਬਸ ਪੰਜਾਬ ਦੇ ਲੋਕਾਂ ਨੂੰ ਇਹੀ ਅਪੀਲ ਕਰਦਾ, ਮੇਰੀ ਬਸ ਇਹਦੀ ਬਸ ਇਹਦੀ ਅਪੀਲ ਕਰਦਾ, ਇਹਨੂੰ ਭਾਲ ਲਿਓ।
ਲੱਖੀ ਦੀ ਇਸ ਭਾਵੁਕ ਕਰ ਦੇਣ ਵਾਲੀ ਵੀਡੀਓ ਨੇ ਹਰ ਕਿਸੇ ਨੂੰ ਹਿਲਾ ਦਿੱਤਾ। ਸਾਰੇ ਪਿੰਡ ਨੂੰ ਹੀ ਨਸ਼ਾ ਤਸਕਰਾਂ ਦੇ ਖਿਲਾਫ ਤੇ ਸਾਬਕਾ ਫੌਜੀ ਤੇ ਲੱਖੀ ਦੇ ਹੱਕ 'ਚ ਇਕਮੁੱਠ ਹੋਣ ਲਈ ਮਜਬੂਰ ਕੀਤਾ ਹੈ। ਲੋਕਾਂ ਵੱਲੋਂ ਨਾਅਰੇਬਾਜ਼ੀ ਕਰ ਸਾਫ਼ ਕੀਤਾ ਗਿਆ, ਅਸੀਂ ਹੁਣ ਪਿੰਡ 'ਚ ਨਸ਼ਾ ਨਹੀਂ ਵਿਕਣ ਦਿਆਂਗੇ। ਨਾਲ ਹੀ ਇਹ ਵੀ ਸਾਫ਼ ਕੀਤਾ ਗਿਆ ਕਿ ਇਹ ਇੰਨਾ ਸਸਤਾ ਨਹੀਂ ਕਿ ਵਿਕਾਊ ਹੋ ਜਾਵੇ, ਉਹ ਤਾਂ ਬਸ ਸਰਕਾਰ ਤੇ ਸਿਸਟਮ ਤੱਕ ਆਪਣੀ ਗੱਲ ਪਹੁੰਚਾਉਣ ਦਾ ਜ਼ਰੀਆ ਸੀ।
ਦੇਖੋ, ਇੱਕ ਮੈਂ ਪੋਸਟਰ ਲਾਇਆ ਸੀ ਕਿ ਸਾਡਾ ਪਿੰਡ ਵਿਕਾਊ ਹੈ। ਪਹਿਲੀ ਗੱਲ, ਸਾਡਾ ਪਿੰਡ ਇੰਨਾ ਸਸਤਾ ਨਹੀਂ ਹੈਗਾ ਕਿ ਸਾਡਾ ਪਿੰਡ ਕੋਈ ਖਰੀਦ ਲੇ। ਉਹ ਇੱਕ ਸਾਡਾ ਜਰੀਆ ਸੀ ਇਹ ਦੱਸਣ ਦਾ ਕਿ ਅਸੀਂ ਲੋਕ ਇੰਨੇ ਹੈਰਾਨ ਹੋਏ ਪਏ ਨੇ। ਸਾਡੇ ਪਿੰਡ ਦੀਆਂ ਧੀਆਂ ਭੈਣਾਂ ਸਾਡੇ ਪਿੰਡ ਚੋਂ ਦੋ ਢਾਈ ਕਿਲੋਮੀਟਰ ਇੱਥੋਂ ਬੱਸ ਚੜ੍ਹਦੀਆਂ ਨੇ। ਜੇ ਇਹ ਲੋਕ ਸਾਡੇ ਘਰਾਂ ਦੇ ਵਿੱਚ ਇਸ ਤਰ੍ਹਾਂ ਆ ਕੇ ਕੁੱਟਮਾਰ ਕਰਨ ਲੱਗੇ, ਸਾਡੇ ਧੀਆਂ ਸਾਡੇ ਪਿੰਡ ਦੀਆਂ ਧੀਆਂ ਭੈਣਾਂ ਬਾਹਰ ਪੜ੍ਹਨ ਤੋਂ ਡਰ ਗਈਆਂ। ਸਾਡੇ ਪਿੰਡ ਦੇ ਦੁਕਾਨਦਾਰ, ਮਜ਼ਦੂਰ, ਕਿਸਾਨ ਖੇਤਾਂ ਦੇ ਵਿੱਚ ਜਾਣ ਤੋਂ ਡਰਨਗੇ। ਕੱਲ ਨੂੰ ਇਹ ਲੋਕ ਫਿਰੌਤੀਆਂ ਵੀ ਲੈਣਗੇ। ਸੋ ਸਾਰੇ ਪੰਜਾਬ ਨੂੰ ਅਸੀਂ ਬੇਨਤੀ ਕਰਦੇ ਹਾਂ, ਇਹ ਹੱਕ ਹੱਕ ਸੱਚ ਨਾਲ ਖੜੇ ਹੋ ਕਿਰਪਾ ਕਰਕੇ। ਸੱਚ ਜੋ ਵੀ ਆ ਉਹ ਤੁਹਾਡੇ ਸਾਹਮਣੇ ਆ ਜੀ।
ਇਹ ਮਾਮਲਾ ਬੇਹੱਦ ਗੰਭੀਰ ਤੇ ਵੱਡਾ ਬਣ ਗਿਆ ਹੈ। ਇਸ ਤੇ ਸਿਆਸਤ ਵੀ ਹੋਣ ਲੱਗੀ ਹੈ। ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਵੱਲੋਂ ਇਸ ਪਿੰਡ ਦੇ ਮਸਲੇ ਦਾ ਜ਼ਿਕਰ ਕਰਦਿਆਂ ਸਰਕਾਰ ਨੂੰ ਘੇਰਿਆ ਗਿਆ।
ਅੱਜ ਮੈਂ ਵਧਾਈ ਦੇਣਾ ਚਾਹੁੰਦਾ ਮੁੱਖ ਮੰਤਰੀ ਪੰਜਾਬ ਨੂੰ। ਇਕੱਤੀ ਤਰੀਕ ਨੂੰ ਰਾਤ ਨੂੰ ਸੁੱਤੇ ਪਿਆ ਨੂੰ ਠੀਕ ਸਾਢੇ ਬਾਰਾਂ ਵਜੇ ਸੁਪਨਾ ਆ ਗਿਆ ਕਿ ਮੁਕੰਮਲ ਤੌਰ ਤੇ ਨਸ਼ਾ ਬੰਦ ਹੋ ਗਿਆ, ਲੇਕਿਨ ਹੋਇਆ ਹੋਇਆ ਸੁਪਨੇ ਦੇ ਵਿੱਚ ਬੰਦ। ਅਸੀਂ ਤਾਂ ਕਹਿ ਰਹੇ ਸੀ ਕਿ ਪੰਜਾਬ 'ਚ ਨਸ਼ਾ ਨਹੀਂ ਬੰਦ ਹੋਇਆ। ਇੱਕ ਇਹਨਾਂ ਦਾ ਪ੍ਰਵਕਤਾ ਹੈ ਕੋਈ, ਉਹ ਕਹਿੰਦਾ ਪਚਾਸੀ ਹਜ਼ਾਰ ਐਫ ਆਈ ਆਰ, ਪਚਾਸੀ ਸੌ ਐਫ ਆਈ ਆਰ ਦਰਜ ਕਰਤੀ ਹੈ। ਉਹ ਭਲਿਆ ਮਾਨਸਾ, ਕਿਉਂ ਕਾਲੇ ਕਾਗਜ਼ ਕਰ ਰਹੇ ਆ? ਕਿਉਂ ਲੋਕਾਂ ਨੂੰ ਤਕਲੀਫ ਪਹੁੰਚਾ ਰਹੇ ਆ? ਪਚਾਸੀ ਸੌ ਐਫ ਆਈ ਆਰ ਦੇ ਨਾਲ ਜੇ ਨਸ਼ਾ ਬੰਦ ਹੁੰਦਾ ਹੋਵੇ ਤਾਂ ਫਿਰ ਘਾਟੇ ਕਾਹਦੇ? ਸਾਡੇ ਸਮੇਂ ਵੀ ਤਰਤਾਲੀ ਹਜ਼ਾਰ ਐਫ ਆਈ ਆਰ ਹੋ ਗਈ ਸੀ। ਇਹ ਐਫ ਆਈ ਆਰ ਨਾਲ ਨਸ਼ਾ ਨਹੀਂ ਬੰਦ ਹੋਣਾ। ਇਹਦੇ ਤੇ ਮੁਕੰਮਲ ਸਰਕਾਰ ਨੂੰ ਵਿਚਾਰ ਕਰਨਾ ਚਾਹੀਦਾ ਹੈ। ਇਸੇ ਕਰਕੇ ਪਿੰਡ ਵਾਲਿਆਂ ਨੇ ਹੱਕ ਥੱਕ ਕੇ ਉੱਥੇ ਲਾਤਾ ਵੀ ਸਾਡਾ ਪਿੰਡ ਵਿਕਾਊ ਹੈ। ਇਹ ਤਾਂ ਹਜੇ ਹੋਰ ਵੱਡਾ ਤੇ ਗੰਭੀਰ ਮੁੱਦਾ ਹੋਣ ਵਾਲਾ ਹੈ। ਉਲਟਾ ਲੋਕਾਂ ਨੂੰ ਸਾਰਿਆਂ ਨੂੰ ਔਨ ਬੋਰਡ ਕਰਨਾ ਚਾਹੀਦੀਆਂ ਸੀ, ਸਾਰੀਆਂ ਪਾਰਟੀਆਂ ਨੂੰ। ਇਹਦੇ ਤੇ ਚਰਚਾ ਵਿਸਤਾਰਪੂਰਵਕ ਗੱਲਬਾਤ ਹੋਣੀ ਚਾਹੀਦੀ, ਆਮ ਲੋਕਾਂ ਨੂੰ ਇਨਵੋਲਵ ਕਰਨਾ ਚਾਹੀਦਾ, ਨਸ਼ੇ ਖਾਂਦੇ ਵਾਲਿਆਂ ਨੂੰ ਇਨਵੋਲਵ ਕਰਨਾ ਚਾਹੀਦਾ, ਸੋ that ਅਸੀਂ ਲੋਕ ਇਹਦਾ ਮੁਕੰਮਲ ਕੋਈ ਬੰਦੋਬਸਤ ਕਰ ਸਕੀਏ।
ਹਾਲਾਂਕਿ ਹੁਣ ਇਸ ਮਸਲੇ 'ਚ police ਦੇ ਸੀਨੀਅਰ ਅਧਿਕਾਰੀਆਂ ਨੇ ਕਾਰਵਾਈ ਕਰਦਿਆਂ ਐਸਐਸਪੀ Bathinda ਨੇ SHO ਮਨੀਸ਼ ਕੁਮਾਰ ਨੂੰ ਲਾਈਨ ਹਾਜ਼ਰ ਵੀ ਕੀਤਾ ਹੈ।
ਕੱਲ ਰਾਤ ਨੂੰ ਜਿਹੜੇ ਇੱਕ ਲੱਖੀ ਸਿੱਧੂ ਹੈਗੇ ਉਹਨਾਂ ਦੇ ਪਿੰਡ ਦੇ, ਜਿਨ੍ਹਾਂ ਨੇ ਇੱਕ ਵੀਡੀਓ ਪਾਈ ਸੀ ਅਹ, ਕਿ ਸਾਡੇ SHO ਕੋਟ ਫੱਤਾ ਇੰਸਪੈਕਟਰ ਮੁਨੀਸ਼ ਦਾ ਜੋ ਉਹਨਾਂ ਨੇ ਅਲੈਜ ਕੀਤਾ ਸੀ ਕਿ ਉਹਨਾਂ ਨੇ ਮਿਸਬਿਹੇਵ ਕੀਤਾ ਤੇ ਉਹਨੂੰ ਡਰਾਉਣ ਦੀ ਕੋਸ਼ਿਸ਼ ਕੀਤੀ। ਰਾਤ ਨੂੰ ਹੀ ਮੈਂ ਉਹਨਾਂ ਨਾਲ ਮੇਰਾ ਰਾਬਤਾ ਕਾਇਮ ਹੋ ਗਿਆ ਸੀਗਾ ਐਂਡ I assured ਹਿਮ ਕਿ we will take disciplinary action ਉਸ SHO ਦੇ ਖਿਲਾਫ। ਜਿਹੜੀ ਵੀ ਉਹਨਾਂ ਨੂੰ ਡਰੱਗਸ ਦੀ ਕੋਈ ਇਨਪੁਟ ਦੇਣੀ ਹੈ, ਆਈ ਟੋਲਡ ਹਿਮ ਕਿ ਤੁਸੀਂ ਮੈਨੂੰ ਡਾਇਰੈਕਟਲੀ ਵੀ ਦੱਸ ਸਕਦੇ ਹੋ ਔਰ ਅਹ, ਕਿਸੇ ਵੀ ਤਰ੍ਹਾਂ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈ, we standing firmly behind you. ਇਹੀ ਗੱਲ ਮੈਂ ਰਣਵੀਰ ਜੀ ਔਰ ਉਹਨਾਂ ਦੀ ਫੈਮਿਲੀ ਨੂੰ ਦੱਸ ਕੇ ਆਈ ਹਾਂ ਕਿ ਅਸੀਂ ਤੁਹਾਡੇ ਇਸ ਕੇਸ 'ਚ ਪੂਰੀ ਮਿਹਨਤ ਨਾਲ ਲੱਗੇ ਹੋਏ ਆ, we'll ensure proper conviction of the case ਔਰ ਜੋ ਵੀ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਹਾਇਤਾ ਦੀ ਲੋੜ ਹੈ, you please contact me. ਔਰ ਅਦਰਵਾਈਜ਼ ਜਿਹੜਾ ਇਹਦੇ 'ਚ ਪਿੰਡ ਵਾਲਿਆਂ ਤੋਂ ਵੀ ਅਸੀਂ ਰਾਬਤਾ ਕਾਇਮ ਕਰ ਰਹੇ, ਜੋ ਉਸ ਏਰੀਆ ਦੇ ਜ਼ਿਆਦਾ ਡਰੱਗਸ ਦੇ ਬਾਰੇ ਕੋਈ ਇਨਪੁਟ ਆਏਗੀ, we will take exemplary action against them.
ਸਵਾਲ ਇਹ ਹੈ ਕਿ ਇਹ ਕਾਰਵਾਈ ਕਾਫੀ ਹੈ? ਪਿੰਡ ਵਾਲਿਆਂ ਨੂੰ ਤਾਂ ਇੰਤਜ਼ਾਰ ਹੁਣ ਪੀਲੇ ਪੰਜੇ ਵਾਲੇ ਬੁਲਡੋਜ਼ਰਾਂ ਦਾ ਹੋਣਾ ਹੈ, ਹੋਰ ਜ਼ਿਆਦਾ ਸਖਤ ਕਾਰਵਾਈ ਤੇ ਇਨਸਾਫ ਦਾ ਹੋਣਾ ਹੈ ਤੇ ਸ਼ਾਇਦ ਮੁੱਖ ਮੰਤਰੀ ਮਾਨ ਸਾਹਿਬ ਦੇ ਫੋਨ ਦਾ ਵੀ ਇੰਤਜ਼ਾਰ ਹੋ ਸਕਦਾ ਹੈ, ਕਿਉਂਕਿ ਸੁਣਿਆ ਹੈ ਕਿ ਮਾਨ ਸਾਹਿਬ ਨੇ ਉਸ ਪਿੰਡ ਦੇ ਸਰਪੰਚ ਨੂੰ ਵੀ ਰਾਤ ਸਮੇਂ ਫੋਨ ਲਾ ਲਿਆ ਸੀ, ਜਿੱਥੇ ਬੀਬੀ ਆਖਦੀ ਸੀ ਚਿੱਟਾ ਤਾਂ ਐਵੇਂ ਹੀ ਵਿਕੂ। ਪਰ ਪਿੰਡ ਬਖਤੌਰ 'ਚ ਕਦੋਂ ਵਿਕਣਾ ਬੰਦ ਹੋਏਗਾ ਚਿੱਟਾ, ਹੁਣ ਇਹ ਵੇਖਣਾ ਹੋਏਗਾ। Bathinda ਤੋਂ ਮੁਨੀਸ਼ ਗਰਗ ਦੇ ਨਾਲ ਬਿਊਰੋ ਰਿਪੋਰਟ, PTC News.